ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਰਾਤ ਨੂੰ ਸੁੱਤੇ ਪਏ ਪੈਰਾਂ ਦੇ ਵਿੱਚ ਸਪੈਸ਼ਲੀ ਕਾਫ ਮਸਲ ਜਾਣੀ ਪਿੰਜਣੀਆਂ ਦੇ ਕੜਵੱਲ ਪੈ ਜਾਣ, ਪਿੰਜਣੀਆਂ ਦੇ ਵਿੱਚ ਤੁਹਾਡੇ ਕ੍ਰੈਂਪਸ ਪੈ ਜਾਣ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਹੁੰਦਾ ਕੀ ਹੈ, ਆਪਣਾ ਜਿਹੜਾ ਮਸਲ ਹੈ, ਜਿਹੜੀ ਮਾਸਪੇਸ਼ੀ ਹੈ ਜਿਨ੍ਹਾਂ ਦੇ ਵਿੱਚ ਕੜਵੱਲ ਪੈਂਦੇ ਆ, ਉਹ ਕੰਟਰੈਕਟ ਹੀ ਰਹਿ ਜਾਂਦੀ ਹੈ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਫੋਰ ਐਗਜ਼ਾਮਪਲ, ਇਹ ਬਾਈਸੈਪਸ ਨੇ, ਇਹ ਹੋ ਗਿਆ, ਆਪਾਂ ਇਹਨੂੰ ਐਦਾਂ ਕੀਤਾ, ਇਹ ਕੰਟਰੈਕਟ ਹੋ ਗਿਆ ਔਰ ਐਦਾਂ ਰਿਲੀਜ਼ ਹੋ ਗਿਆ। ਜਦੋਂ ਆਪਾਂ ਬਹੁਤ ਲੰਮੇ ਸਮੇਂ ਲਈ ਕੰਮ ਕਰਦੇ ਹਾਂ ਖੜ੍ਹ ਕੇ, ਔਰ ਜਾਂ ਫਿਰ ਆਪਾਂ ਇੱਕ ਦਿਨ ਆਪਾਂ ਜ਼ਿਆਦਾ ਵਾਕ ਕੀਤੀ, ਉਸ ਤੋਂ ਬਾਅਦ ਕੀ ਹੁੰਦਾ, ਜਿਹੜੇ ਆਪਣੀ ਪਿੰਜਣੀ ਦੇ ਮਸਲਸ ਨੇ ਸੁੱਤੇ ਪਏ ਹੋਣ ਵੇਲੇ ਆਪਣੀ ਉਹ ਕੰਟਰੈਕਟ ਆਪਣੇ ਆਪ ਹੀ ਹੋ ਜਾਂਦੇ ਆ। ਔਰ ਤੁਸੀਂ ਸੁਣਿਆ ਹੋਣਾ ਕਈ ਲੋਕ ਕਹਿੰਦੇ ਆ ਵੀ ਫਟਾਫਟ ਖੜੇ ਹੋ ਜਾਓ, ਖੜੇ ਹੋ ਜਾਓ ਤਾਂ ਕਿ ਉਹ ਰਿਲੀਜ਼ ਹੋ ਜਾਵੇ, ਬਟ ਨਹੀਂ, ਖੜੇ ਹੋਣ ਨਾਲ ਰਿਲੀਜ਼ ਇੰਨੀ ਛੇਤੀ ਉਹ ਨਹੀਂ ਹੁੰਦਾ। ਆਪਾਂ ਨੂੰ ਫੜ ਕੇ ਉਹਦਾ ਐਕਸ਼ਨ ਆਪੋਜ਼ਿਟ ਕਰਨਾ ਹੀ ਪੈਂਦਾ। ਫੋਰ ਐਗਜ਼ਾਮਪਲ, ਇਹ ਬਾਈਸੈਪਸ ਇਦਾਂ ਸੀਗਾ, ਉਹਨੂੰ ਆਪਾਂ ਨੂੰ ਸਿੱਧਾ ਕਰਨਾ ਪਏਗਾ। ਸੇਮ ਜਿਹੜੀ ਆਪਣੀ ਪਿੰਜਣੀ ਹੈ ਉਸ ਨੂੰ ਵੀ ਆਪਣੇ ਜਿਹੜੇ ਐਂਕਲ ਟੋ ਪੰਪਸ ਕਰਨੇ ਪੈਣੇ ਆ, ਗਿੱਟੇ ਨੂੰ ਅੰਦਰ ਬਾਹਰ ਕਰਾਂਗੇ ਫਿਰ ਕਿਤੇ ਜਾ ਕੇ ਉਹ ਨਿਕਲਦਾ। ਸੋ ਤੁਸੀਂ ਘਬਰਾਉਣਾ ਨਹੀਂ, ਸੌਣ ਤੋਂ ਪਹਿਲਾਂ ਆਸਾਨ ਕਸਰਤਾਂ ਨੇ। ਦੋ ਸਟ੍ਰੈਚ ਦੱਸਾਂਗੇ, ਦੋ ਦੱਸਾਂਗੇ ਉਹਨੂੰ ਸਟਰੈਂਥਨਿੰਗ ਕਰਨ ਲਈ, ਮਤਲਬ ਉਹਨੂੰ ਤਕੜੇ ਕਰਨ ਲਈ ਕਸਰਤਾਂ। ਪਹਿਲਾਂ ਦੋ ਸਟ੍ਰੈਚ ਦੱਸਾਂਗੇ, ਉਸ ਤੋਂ ਬਾਅਦ ਦੋ ਮਜ਼ਬੂਤ ਕਰਨ ਲਈ ਪਿੰਜਣੀ ਦੇ ਮਸਲਸ, ਤਾਂ ਕਿ ਅੱਗੇ ਤੋਂ ਤੁਹਾਡੇ ਜਿਹੜੇ ਕੜਵੱਲ ਨੇ, ਕ੍ਰੈਂਪਸ ਨੇ, ਉਹ ਨਾ ਪੈਣ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੀ ਸਬਸਕ੍ਰਾਈਬ ਕਰੋ। ਰੋਜ਼ਾਨਾ ਅਸੀਂ ਇਸ ਚੈਨਲ ਤੇ ਇੱਕ ਨਾ ਇੱਕ ਵੀਡੀਓ ਅਪਲੋਡ ਕਰਦੇ ਹਾਂ, ਜਿਸ ਦੇ ਵਿੱਚ ਅਸੀਂ ਲੱਕ ਦਰਦ, ਮੋਢਾ ਦਰਦ ਜਾਂ ਆਦਿ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਸਟ੍ਰੈਚ ਕੀ ਹੈ, ਆਪਾਂ ਇਦਾਂ ਆਪਣਾ ਜਿਹੜੀ ਪਿੰਜਣੀ ਹੈ ਉਹ ਇੱਦਾਂ ਰੱਖ ਲੈਣਾ ਔਰ ਨੀਚੇ ਤੁਸੀਂ ਤੌਲੀਆ ਵੀ ਰੱਖ ਸਕਦੇ ਹੋ, ਜਿਵੇਂ ਅਸੀਂ ਚਾਦਰ ਰੱਖੀ ਹੈ, ਇਸ ਨੂੰ ਇੱਦਾਂ ਫੋਲਡ ਕਰ ਲਾਂਗੇ ਇੱਦਾਂ ਕਰਕੇ ਔਰ ਲੱਤ ਸਿੱਧੀ ਹੈ। ਇਸ ਦੇ ਨਾਲ ਹੀ ਆਪਾਂ ਇਸ ਨੂੰ ਨੀਚੇ ਨੂੰ ਖਿੱਚਾਂਗੇ, ਆਪਣੀ ਪਿੰਜਣੀ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਸਟ੍ਰੈਚ ਕੀਤਾ, ਇੱਥੇ ਦਸ ਸੈਕਿੰਡ ਹੋਲਡ। ਇੱਦਾਂ ਤੁਸੀਂ ਪੰਜ ਵਾਰੀ ਕਰਨਾ ਸੌਣ ਤੋਂ ਪਹਿਲਾਂ ਰੋਜ਼ਾਨਾ। ਇਹ ਹੋ ਗਿਆ ਤੁਹਾਡਾ ਪਹਿਲਾ ਸਟ੍ਰੈਚ, ਕਾਫ ਸਟ੍ਰੈਚ ਜਿਸ ਨੂੰ ਕਿਹਾ ਜਾਂਦਾ। ਹੁਣ ਜਿਹੜਾ ਸੈਕਿੰਡ ਨੰਬਰ ਵਾਲਾ ਸਟ੍ਰੈਚ ਹੈ ਉਹ ਆਪਾਂ ਤੁਹਾਨੂੰ ਖੜ੍ਹ ਕੇ ਕਰਕੇ ਦਿਖਾਵਾਂਗੇ। ਸੋ ਦੂਸਰਾ ਸਟ੍ਰੈਚ ਕੀ ਹੈ, ਆਪਾਂ ਖੜ੍ਹ ਕੇ ਪਿੰਜਣੀ ਨੂੰ ਆਪਾਂ ਸਟ੍ਰੈਚ ਕਰਨਾ। ਆਪਾਂ ਇੱਦਾਂ ਖੜ੍ਹ ਜਾਣਾ, ਮੰਨ ਲਓ ਆਪਾਂ ਖੱਬੇ ਪਾਸੇ ਵਾਲੀ ਪਿੰਜਣੀ ਨੂੰ ਆਪਾਂ ਸਟ੍ਰੈਚ ਕਰਨ ਲੱਗੇ ਹਾਂ। ਇਹ ਆਪਾਂ ਪੈਰ ਪਿੱਛੇ ਰੱਖ ਦੇਣਾ, ਸੱਜਾ ਅੱਗੇ, ਸੱਜੇ ਗੋਡੇ ਨੂੰ ਥੋੜ੍ਹਾ ਜਿਹਾ ਮੋੜ ਲੈਣਾ, ਖੱਬੀ ਅੱਡੀ ਥੱਲੇ ਰਹੇਗੀ ਔਰ ਇੱਦਾਂ ਦੀਵਾਰ ਦੇ ਨਾਲ ਫੜ ਕੇ ਆਪਾਂ ਉੱਪਰ ਨੂੰ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਜਗ੍ਹਾ ਤੇ ਆਪਣੀ ਖਿੱਚ ਪਏਗੀ। ਇੱਦਾਂ ਤੁਸੀਂ ਪੰਜ ਤੋਂ ਛੇ ਵਾਰੀ ਦੋਨੋਂ ਸਾਈਡ ਕਰਨਾ ਤਾਂ ਕਿ ਆਪਣੇ ਸੌਣ ਤੋਂ ਪਹਿਲਾਂ ਕੜਵੱਲ ਨਾ ਪੈਣ। ਇਹ ਹੋ ਗਏ ਦੋ ਸਟ੍ਰੈਚ ਜਿਹੜੇ ਤੁਸੀਂ ਸੌਣ ਤੋਂ ਪਹਿਲਾਂ ਕਰਨੇ। ਇਸ ਤੋਂ ਬਾਅਦ ਆਪਾਂ ਸਟਰੈਂਥਨਿੰਗ ਦੀ ਗੱਲ ਕਰਨ ਲੱਗੇ ਹਾਂ। ਸਟਰੈਂਥਨਿੰਗ ਮਾਨੇ ਵੀ ਆਪਣੀ ਜਿਹੜੀ ਇਹ ਮਸਲਸ ਨੇ ਇਹ ਇੰਨੇ ਤਕੜੇ ਹੋ ਜਾਣ, ਚਾਹੇ ਆਪਾਂ ਸਾਰਾ ਦਿਨ ਕੰਮ ਕਰਦੇ ਰਹੀਏ, ਵੀ ਇਹਦੇ ਵਿੱਚ ਰਾਤ ਨੂੰ ਸੌਣ ਵੇਲੇ ਕੜਵੱਲ ਨਾ ਪੈਣ। ਔਰ ਸਟਰੈਂਥਨਿੰਗ ਦੇ ਨਾਲ ਨਾਲ ਆਪਾਂ ਐਂਡ 'ਚ ਤੁਹਾਨੂੰ ਦੱਸਾਂਗੇ ਤੁਹਾਨੂੰ ਕੀ ਖਾਣਾ ਚਾਹੀਦਾ ਔਰ ਕੀ ਨਹੀਂ ਖਾਣਾ ਚਾਹੀਦਾ। ਸੋ ਆਓ ਸ਼ੁਰੂ ਕਰਦੇ ਹਾਂ। ਪਹਿਲੀ ਕਸਰਤ ਆ ਜਿਹੜੀ ਤੁਸੀਂ ਇਹ ਸਵੇਰੇ ਸ਼ਾਮ ਜ਼ਰੂਰ ਕਰਨੀ ਹੈ। ਦੋਨੋਂ ਗੋਡੇ ਮੋੜ ਲੈਣੇ ਆ। ਇਹ ਆਪਾਂ ਪੂਰੇ ਗੋਡੇ ਮੋੜ ਲਏ, ਥੋੜ੍ਹੇ ਜਿਹੇ ਗੋਡੇ ਦੂਰ ਕਰ ਦੇਣੇ ਆ ਆਪਣੇ ਜਿਹੜੇ ਗਿੱਟੇ ਆ, ਔਰ then ਇੱਦਾਂ ਵੀ ਦੂਰ ਕਰ ਦੇਣੇ। ਹੁਣ ਆਪਾਂ ਲੱਕ ਨੂੰ ਉੱਪਰ ਚੱਕਣਾ ਹਵਾ ਦੇ ਵਿੱਚ। ਇਸ ਐਕਸਰਸਾਈਜ਼ ਨੂੰ ਕਹਿੰਦੇ ਆ ਕਾਫ ਬ੍ਰਿਜ, ਮਤਲਬ ਪਿੰਜਣੀਆਂ ਦੇ ਦਮ ਤੇ ਆਪਾਂ ਪੁਲ ਬਣਾਉਣਾ। ਦੇਖੋ ਲੱਕ ਉੱਪਰ ਚੱਕਤਾ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇੱਕ ਆਪਾਂ ਕਰਦੇ ਹੁੰਦੇ ਸੀ ਨਾਰਮਲ ਬ੍ਰਿਜਿੰਗ ਐਕਸਰਸਾਈਜ਼, ਹੈ ਨਾ? ਤੁਸੀਂ ਸਾਰੇ ਜਾਣਿਆਂ ਨੇ ਦੇਖਿਆ ਹੋਣਾ, ਤੁਸੀਂ ਕਿਤੇ ਵੀ ਲੱਕ ਦਰਦ ਹੈ ਜਾਂ ਕੁਛ ਵੀ ਆ, ਸਾਰਿਆਂ ਦੇ ਵਿੱਚ ਆਪਾਂ ਇੱਕ ਕਸਰਤ ਤੁਹਾਨੂੰ ਦੱਸਦੇ ਹੁੰਦੇ ਆ ਬ੍ਰਿਜਿੰਗ, ਬਟ ਇਹ ਹੈਗੀ ਆ ਕਾਫ ਬ੍ਰਿਜ। ਦੋਨੋਂ ਪੈਰ ਥੱਲੇ ਵਾਲੀ ਸਾਈਡ ਨੂੰ ਵੀ ਦੂਰ ਕਰ ਦੇਣੇ ਆ ਔਰ ਆਪਸ 'ਚ ਵੀ ਦੂਰ ਕਰ ਦੇਣੇ। ਫਿਰ ਆਪਾਂ ਲੱਕ ਨੂੰ ਉੱਪਰ ਚੱਕਣਾ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਹੌਲੀ ਦੇਣੇ ਆਪਾਂ ਨੀਚੇ ਰੱਖ ਦੇਣੇ। ਇਸ ਤਰ੍ਹਾਂ ਤੁਸੀਂ ਦਸ ਟਾਈਮਸ, ਯਾਨੀ ਕਿ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਪਹਿਲੀ ਸਟਰੈਂਥਨਿੰਗ ਐਕਸਰਸਾਈਜ਼। ਲਾਸਟ ਕਸਰਤ ਹੈਗੀ ਆ ਸਟਰੈਂਥਨਿੰਗ, ਉਸ ਦੇ ਲਈ ਫਿਰ ਆਪਾਂ ਨੂੰ ਖੜੇ ਹੋਣਾ ਪੈਣਾ। ਜਿਹੜੀ ਲਾਸਟ ਕਸਰਤ ਆ, ਤੁਸੀਂ ਆਪਦੀ ਰਸੋਈ ਦੇ ਵਿੱਚ, ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਇੱਕ ਜਗ੍ਹਾ ਤੇ ਖੜ ਕੇ ਕਰ ਸਕਦੇ ਹੋ। ਜਿਵੇਂ ਅਸੀਂ ਆਹ ਬੈੱਡ ਦਾ ਸਹਾਰਾ ਲੈ ਰਹੇ ਹਾਂ, ਆਪਾਂ ਦੋਨੋਂ ਅੱਡੀਆਂ ਨੂੰ ਉੱਪਰ ਹਵਾ 'ਚ ਚੱਕ ਦੇਣਾ, ਇਸ ਨੂੰ ਕਿਹਾ ਜਾਂਦਾ ਹੀਲ ਰੇਜ਼। ਸ਼ੁਰੂ ਕਰਨ ਲੱਗੇ ਹਾਂ, ਅੱਡੀਆਂ ਉੱਪਰ ਚੱਕਦੀਆਂ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇੱਕ ਗੱਲ ਦਾ ਧਿਆਨ ਰਹੇ, ਜਦੋਂ ਆਪਾਂ ਸਹਾਰਾ ਜਿਹੜੀ ਚੀਜ਼ ਦਾ ਲੈ ਰਹੇ ਹਾਂ, ਜ਼ਿਆਦਾ ਨਹੀਂ, ਉਹਦਾ ਹਲਕਾ ਜਿਹਾ ਹੱਥ ਲਾਉਣਾ ਆਪਾਂ ਔਰ ਸਾਰਾ ਪੈਰ ਆਪਣੇ ਪੰਜਿਆਂ ਤੇ ਆਏਗਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਸੋ ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਸਨ ਆਸਾਨ ਕਸਰਤਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਤੁਸੀਂ ਜ਼ਿਆਦਾ ਮਾਤਰਾ 'ਚ ਲੈਣੀ ਆ ਤਾਂ ਕਿ ਤੁਹਾਡੀ ਵਿਟਾਮਿਨ ਬੀ ਬਾਰਾਂ ਜਿਹੜੀ ਸੀਰੀਜ਼ ਹੈ ਉਹ ਕੰਪਲੀਟ ਰਹੇ। ਸਭ ਤੋਂ ਪਹਿਲਾਂ ਤਾਂ ਹਰੀਆਂ ਸਬਜ਼ੀਆਂ ਸੀਜ਼ਨਲ, ਹਨਾ, ਜਿਵੇਂ ਹੁਣ ਸਾਗ ਦਾ ਸੀਜ਼ਨ ਹੈ ਜਾਂ ਜਿਹੜੀਆਂ ਵੀ ਹਰੀਆਂ ਸਬਜ਼ੀਆਂ ਸੀਜ਼ਨਲ ਵਾਈਜ਼ ਚੱਲਦੀਆਂ ਨੇ, ਉਹ ਤੁਸੀਂ ਜ਼ਰੂਰ ਖਾਣੀਆਂ। ਔਰ ਦੂਸਰੇ ਨੰਬਰ ਤੇ ਤੁਸੀਂ ਡੇਲੀ ਪਾਈਨ ਐਪਲ, ਯਾਨੀ ਕਿ ਅਨਾਨਾਸ ਦਾ ਸੌ ਐਮ ਐਲ ਤੋਂ ਲੈ ਕੇ ਡੇਢ ਸੌ ਐਮ ਐਲ ਤੱਕ ਜੂਸ ਡੇਲੀ ਪੀਣਾ ਹੀ ਪੀਣਾ ਹੈ। ਉਹ ਕੀ ਕਰਦਾ? ਆਪਣੀ ਇਨਫਲੇਮੇਸ਼ਨ ਨੂੰ ਘੱਟ ਕਰ ਦਿੰਦਾ, ਉਸ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ। ਔਰ ਰਾਤ ਨੂੰ ਸੌਣ ਵੇਲੇ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ, ਬਲੱਡ ਸ਼ੂਗਰ ਨਹੀਂ ਹੈ, ਤਾਂ ਤੁਸੀਂ ਰਾਤ ਨੂੰ ਸੌਣ ਵੇਲੇ ਦੁੱਧ ਦੀ ਜਿਹੜੀ ਆਪਣੇ ਇੱਕ ਜਾਂ ਡੇਢ ਗਲਾਸ ਜ਼ਰੂਰ ਪੀਣਾ ਹੈ। ਦੁੱਧ, ਗਰਮ ਦੁੱਧ ਪੀਓਗੇ, ਉਹ ਆਪਣੇ ਲਈ ਜ਼ਿਆਦਾ ਲਾਭਦਾਇਕ ਹੋਏਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।